ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਸ਼੍ਰੀਮਤੀ ਸੋਮਨਾ ਮਿਸ਼ਰਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਸੀਗੇ ਜਿਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਸੀ ਵੀ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਸ ਤੇ ਇੱਕ ਟੀਮ ਐਸਆਈ ਰਾਮ ਪ੍ਰਕਾਸ਼ ਦੀ ਅਗਵਾਈ ਤ੍ਰੇਚ ਅਸੀਂ ਸਾਰੇ ਇਲਾਕੇ ਦੇ ਵਿੱਚ ਮਮਦੂੜ ਦੇ ਵਿੱਚ ਤੇ ਨਾਲ ਦੇ ਲੱਗਦੇ ਪਿੰਨਾਂ ਦੇ ਵਿੱਚ ਭੇਜੀ ਗਈ ਸੀ ਜਿਨ੍ਹਾਂ ਵਿੱਚੋਂ ਮੁਖਬਰ ਤੋਂ ਇੱਕ ਇਤਲਾਹ ਮਿਲੀ ਕਿ ਸਤਪਾਲ ਜਿਹੜਾ ਮਿੱਟੂ ਕਦੀਮ ਦਾ ਬੰਦਾ ਹੈ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਔਰ ਉਹਦੇ ਵਿੱਚ ਇਹ ਕਿਸੇ ਪਾਸੋਂ ਚਾਈਨਾ ਡੋਰ ਦੇ ਗੱਟੂ ਲਿਆ ਕੇ ਤੇ ਅੱਗੇ ਲੋਕਾਂ ਨੂੰ ਵੇਚਦਾ ਜਿਸ ਤੇ ਕਾਰਵਾਈ ਕਰਦਿਆਂ ਹੋਇਆ ਮੁਕੱਦਮਾ ਨੰਬਰ 5 ਮਿਤੀ 23/1/25 ਨੂੰ 232 BNS ਤੇ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਤੇ এনवायरमेंट ਪ੍ਰੋਟੈਕਸ਼ਨ ਐਕਟ ਦੀ ਧਾਰਾ ਤਹਿਤ ਇਹ ਮੁਕੱਦਮਾ ਇਹਦੇ ਅੰਦਰ ਦਰਜ ਰਜਿਸਟਰ ਕੀਤਾ ਗਿਆ ਜਸਤੇ ਅੱਜ ਇਹਨੂੰ ਕੋਰਟ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਕਿੰਨੀ ਬ੍ਰਾਮਬਦ ਹੋਈ ਹੈ ਇਹਦੇ ਤੋਂ ਸਾਨੂੰ 8 ਗੱਟੂ ਜਿਹੜੇ ਚਾਈਨਾ ਡੋਰ ਦੇ ਬ੍ਰਾਮਬਦ ਹੋਏ ਆ ਜੇਤੇ ਅਸੀਂ ਕਾਰਵਾਈ ਕਰਕੇ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਅਦਾਲਤ ਕਰਾਂਗੇ ਤਾਂ ਰਿਮਾਨਡ ਲਿਆ ਜਾਊਗਾ ਇਹ ਪਤਾ ਲੱਗਾ ਕਿ ਕਿੱਥੋਂ ਲੈਂਦੀ ਗਈ ਸੀ ਤੇ ਕੌਣ ਦੇ ਕੇ ਗਿਆ ਸੀ ਹਜੇ ਤੱਕ ਇਹਨਾਂ ਨੇ ਜਿਹੜੀ ਮੁੜਲੀ ਪੁੱਛਗੀਛ ਹੈ ਉਹਦੇ ਵਿੱਚ ਇਹਨੇ ਪੁੱਛ ਜ਼ਿਕਰ ਨਹੀਂ ਕੀਤਾ ਇਹ ਨਾਮ ਨੂੰ ਇੱਕ ਬੰਦੇ ਦਾ ਨਾਮ ਲੈਂਦਾ ਵੀ ਕੋਈ ਬੰਦਾ ਆਇਆ ਸੀਗਾ ਮੈਨੂੰ ਦੇ ਗਿਆ ਸੀਗਾ ਤੇ ਇਹਨੂੰ ਰਿਮਾਨਡ ਹਾਸਲ ਕਰਕੇ ਇਸ ਤੋਂ ਪੁੱਛਗੀਛ ਕੀਤੀ ਜਾਊਗੀ ਢੁਗਾਈ ਦੇ ਨਾਲ ਕਿ ਇਹ ਜੇ ਟੂਏ ਦੇ ਉੱਪਰ ਆਇਆ ਤੇ ਉਹ ਕਿੱਥੋਂ ਆਇਆ ਸਖਤ ਚੇਨਨੀ ਹੋ ਰਹੀ ਹੈ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੇ ਵੀ ਦਿਸ਼ਾਨ ਦੇ ਦੇ ਚ ਨੇ ਤੇ ਡੀਐਸਪੀ ਕਰਨ ਸ਼ਰਮਾ ਜੀ ਉਹ ਵੀ ਆ ਕੇ ਕਈ ਵਾਰ ਇਥੇ ਚੈਕਿੰਗ ਕਰਕੇ ਜਾ ਚੁੱਕੇ ਨੇ ਕਿ ਸਾਰੇ ਮੰਦੋਤ ਵਾਸੀਆਂ ਨੂੰ ਤੇ ਨਾਲ ਦੇ ਲੱਗਦੇ ਪਿੰਡਾਂ ਨੂੰ ਅਸੀਂ ਇਹੀ ਸੰਦੇਸ਼ ਦਿੱਤੇ ਆ ਵੀ ਜੇਕਰ ਤੁਸੀਂ ਚਾਈਨਾ ਡੋਰ ਦੀ ਵਰਤੋਂ ਜਾਂ ਉਹਨੂੰ ਵੇਚੋਗੇ ਜਾਂ ਉਹਦੀ ਵਰਤੋਂ ਕਰੋਗੇ ਤੇ ਉਰ ਇਥੇ ਸਖਤ ਸਖਤ ਕਾਰਵਾਈ ਹੋਊਗੀ ਔਰ ਇਹਦੇ ਵਿੱਚ ਕਿਸੇ ਦੇ ਵੀ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਤੇ ਅਸੀਂ ਅਪੀਲ ਕਰਦੇ ਆ ਵੀ ਜਿਹੜਾ ਆਪਣਾ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਇਹਦੇ ਵਿੱਚ ਧਾਗੇ ਵਾਲੀ ਜਿਹੜੀ ਡੋਰ ਹੈਗੀ ਆ ਕਾਟਨ ਨੂੰ ਕਹਿੰਦੇ ਆ ਉਹਦੇ ਉਹਦੀ ਵਰਤੋਂ ਕਰਕੇ ਜਿਹੜੀ ਆ ਇਹ ਮਨਾਇਆ ਜਾਵੇ ਇਹਦੇ ਵਿੱਚ ਕਿਤੇ ਵੀ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਜਿਹੜੀ ਆ ਉਹਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਦੇ ਦਿਸ਼ਾ-ਨਿਰਦੇਸ਼ ਸੀਗੇ ਜਿਹਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਸੀ ਵੀ ਉਹ ਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਸ ਤੇ ਇੱਕ ਟੀਮ ਐਸਆਈ ਰਾਮ ਪ੍ਰਕਾਸ਼ ਦੇ ਨਿਰਦੇਸ਼ ਤਵੇਚ ਅਸੀਂ ਸਾਰੇ ਇਲਾਕੇ ਦੇ ਵਿੱਚ ਮੰਡੂੜ ਦੇ ਵਿੱਚ ਤੇ ਨਾਲ ਦੇ ਲੱਗਦੇ ਪਿੰਨਾਂ ਦੇ ਵਿੱਚ ਭੇਜੀ ਗਈ ਸੀ ਜਿਨ੍ਹਾਂ ਵਿੱਚੋਂ ਮੁਖਬਰ ਤੋਂ ਇੱਕ ਇਤਲਾਹ ਮਿਲੀ ਕਿ ਸਤਪਾਲ ਜਿਹੜਾ ਮਿੱਟੂ ਪਦੀਮ ਦਾ ਬੰਦਾ ਹੈ ਇਹ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਔਰ ਉਹਦੇ ਵਿੱਚ ਇਹ ਕਿਸੇ ਪਾਸੋਂ ਚਾਈਨਾ ਡੋਰ ਦੇ ਗੱਟੂ ਲਿਆ ਕੇ ਤੇ ਅੱਗੇ ਲੋਕਾਂ ਨੂੰ ਵੇਚਦਾ ਜਿਸ ਤੇ ਕਾਰਵਾਈ ਕਰਦਿਆਂ ਹੋਇਆ ਮੁਕੱਦਮਾ ਨੰਬਰ 5 ਮਿਤੀ 23/1/25 ਨੂੰ 2023 BNS ਤੇ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਤੇ এনवायरमेंट ਪ੍ਰੋਟੈਕਸ਼ਨ ਐਕਟ ਦੀ ਧਾਰਾ ਤਹਿਤ ਇਹ ਮੁਕੱਦਮਾ ਇਹਦੇ ਦਰਜ ਰਿਸਟਰ ਕੀਤਾ ਗਿਆ ਜਿਸ ਤੇ ਅੱਜ ਇਹਨੂੰ ਕੋਰਟ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਕਿੰਨੀ ਬ੍ਰਾਂਮਬਲੀ ਆ ਇਹਦੇ ਤੋਂ ਸਾਨੂੰ 8 ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਆ ਜੇਤੇ ਅਸੀਂ ਕਾਰਵਾਈ ਕਰਕੇ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਅਦਾਲਤ ਕਰਾਂਗੇ ਤਾਂ ਉਹਨਾਂ ਨੂੰ ਰਿਮਾਂਡ ਲਿਆ ਜਾਊਗਾ ਇਹ ਪਤਾ ਲੱਗਾ ਕਿ ਕਿੱਥੋਂ ਲੈਂਦੀ ਸੀ ਤੇ ਕੌਣ ਦੇ ਕੇ ਗਿਆ ਸੀ ਹਜੇ ਤੱਕ ਤਾਂ ਇਹਨਾਂ ਨੇ ਜਿਹੜੀ ਮੁੜਲੀ ਪੁੱਛਗਿੱਛ ਹੈ ਉਹਦੇ ਵਿੱਚ ਇਹਨੇ ਪੁੱਛ ਜ਼ਿਕਰ ਨਹੀਂ ਕੀਤਾ ਇਹ ਨਾਮ ਨੂੰ ਇੱਕ ਬੰਦੇ ਦਾ ਨਾਮ ਲੈਂਦਾ ਵੀ ਕੋਈ ਬੰਦਾ ਆਇਆ ਸੀਗਾ ਮੈਨੂੰ ਦੇ ਗਿਆ ਸੀਗਾ ਤੇ ਇਹਨੂੰ ਰਿਮਾਂਡ ਹਾਸਲ ਕਰਕੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਢੁਗਾਈ ਦੇ ਨਾਲ ਕਿ ਇਹ ਜੇ ਗੱਟੂ ਇਹਦੇ ਉੱਪਰ ਆਇਆ ਤੇ ਉਹ ਕਿੱਥੋਂ ਆਇਆ ਸੱਚਾਈ ਹੋਰ ਕੀ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੇ ਵੀ ਦਿਸ਼ਾ ਨੇ ਦੇਚ ਨੇ ਤੇ ਡੀਐਸਪੀ ਕਰਨ ਸ਼ਰਮਾ ਜੀ ਉਹ ਵੀ ਆ ਕੇ ਕਈ ਵਾਰ ਇਥੇ ਚੈਕਿੰਗ ਕਰਕੇ ਜਾ ਚੁੱਕੇ ਨੇ ਕਿ ਸਾਰੇ ਮੰਦੋਤ ਵਾਸੀਆਂ ਨੂੰ ਤੇ ਨਾਲ ਦੇ ਲੱਗਦੇ ਪਿੰਡਾਂ ਨੂੰ ਅਸੀਂ ਇਹੀ ਸੰਦੇਸ਼ ਦਿੱਤੇ ਆ ਵੀ ਜੇਕਰ ਤੁਸੀਂ ਚੈਨਾ ਡੋਰ ਦੀ ਵਰਤੋਂ ਜਾਂ ਉਹਨੂੰ ਵੇਚੋਗੇ ਜਾਂ ਉਹਦੀ ਵਰਤੋਂ ਕਰੋਗੇ ਤੇ ਉਰ ਇਤੇ ਸਖਤ ਸਖਤ ਕਾਰਵਾਈ ਹੋਊਗੀ ਔਰ ਇਹਦੇ ਵਿੱਚ ਕਿਸੇ ਦੇ ਵੀ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਤੇ ਅਸੀਂ ਅਪੀਲ ਕਰਦੇ ਆ ਵੀ ਜਿਹੜਾ ਆਪਣਾ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਇਹ ਇਹਦੇ ਵਿੱਚ ਧਾਗੇ ਵਾਲੀ ਜਿਹੜੀ ਡੋਰ ਹੈਗੀ ਆ ਕਾਟਨ ਨੂੰ ਕਹਿੰਦੇ ਆ ਉਹਦੇ ਉਹਦੀ ਵਰਤੋਂ ਕਰਕੇ ਜਿਹੜੀ ਆ ਇਹ ਮਨਾਇਆ ਜਾਵੇ ਇਹਦੇ ਵਿੱਚ ਕਿਤੇ ਵੀ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਜਿਹੜੀ ਆ ਉਹਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ